2 ਘੰਟੇ ਦੀ ਬਾਰਿਸ਼ ਹੁੰਦੀ ਹੈ ਤੇ ਟਾਈਲਾਂ ਜਿਹੜੀਆਂ ਨੇ ਅੰਦਰ ਧੱਸ ਚੁੱਕੀਆਂ ਨੇ ਤੇ ਪੇੜ ਵੀ ਜਿਹੜਾ ਹੈ ਡਿੱਗਣ ਦੀ ਕਗਾਰ ਤੇ ਆ ਚੁੱਕਿਆ ਹੈ, ਤਾਂ ਕੀ ਕਹਿਣਾ ਚਾਹੋਗੇ?
ਕਿੱਥੇ ਲੱਗੇ ਨੇ ਟਾਈਲਾਂ, ਮਾੜਾ ਜਿਹਾ ਕਾਈਂਡਲੀ ਦੱਸ ਦਿਓ, ਫਿਰ ਮੈਂ ਹੁਣੇ ਜਵਾਬ ਲੈ ਕੇ ਤੁਹਾਨੂੰ
ਤਾਂ ਸਰ, ਠੇਕੇਦਾਰ ਦੀ ਇਸ ਵਿਚਾਲੇ ਲਾਪਰਵਾਹੀ ਹੋ ਸਕਦੀ?
ਮੌਕਾ ਦੇਖਣ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਦੇਖ ਕੇ ਫਿਰ ਮੈਂ ਦੱਸ ਸਕਦਾ ਤੇ ਉਹਨੂੰ ਠੀਕ ਕਰਾਂਗੇ ਜੀ।
ਗੱਲ ਕਰੀਏ ATTAL APARTMENTS ਦੀ, ਕਿਸ ਸਮੇਂ ਤੱਕ ਇਹ ਅਪਾਰਟਮੈਂਟਸ ਜਿਹੜੇ ਨੇ ਲੋਕਾਂ ਨੂੰ ਮਿਲ ਸਕਦੇ?
ਜਿਹੜੀ ATTAL APARTMENT ਦੀ ਟਾਈਮ ਬਾਉਂਡਿੰਗ ਆ ਉਹ 2 ਸਾਲ ਦੀ ਆ। ਕੰਮ ਸਾਡਾ ATTAL APARTMENT ਦਾ ਚੱਲਦਾ।
Janhetaishi, TRP नहीं खरीदते, भरोसा जीतते हैं हम।
Janhetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਜਲੀ ਰਾਜਪੂਤ। ਦੋਸਤੋ, ਇਸ ਵੇਲੇ ਲੁਧਿਆਣਾ ਦੀ IMPROVMENT TRUST ਵਿਖੇ ਮੌਜੂਦ ਹਾਂ, ਜਿੱਥੇ ਸਾਡੇ ਵੱਲੋਂ ਕੱਲ੍ਹ ਤੁਹਾਨੂੰ ਦਿਖਾਇਆ ਗਿਆ ਕਿ ਕਿਸ ਤਰੀਕੇ ਦੇ ਨਾਲ ਮਹਿਜ਼ 2 ਘੰਟੇ ਬਰਸਾਤ ਹੁੰਦੀ ਹੈ ਤੇ ਟਾਈਲਾਂ ਜਿਹੜੀਆਂ ਕਿ ਕੁਝ ਦਿਨ ਪਹਿਲੇ ਹੀ ਲਗਵਾਈਆਂ ਗਈਆਂ ਸੀ ਤੇ ਟਾਈਲਾਂ ਜਿਹੜੀਆਂ ਨੇ ਅੰਦਰ ਧਸੀਆਂ ਹੋਈਆਂ ਨਜ਼ਰ ਆ ਰਹੀਆਂ ਸੀ ਤੇ ਬਿਲਕੁਲ ਐਂਟਰੈਂਸ ਦੇ ਉੱਪਰ ਜਿਹੜਾ ਗੇਟ ਹੈ ਉੱਥੇ ਵੀ ਦੇਖਿਆ ਜਾ ਸਕਦਾ ਸੀ ਕਿ ਸਾਰੀ ਜਗ੍ਹਾ ਜਿਹੜੀ ਹੈ ਖੋਖਲੀ ਹੋ ਚੁੱਕੀ ਸੀ। ਤੇ ਜ਼ਰੂਰ ਹੀ ਹੁਣ ਤੁਹਾਨੂੰ ਉੱਥੇ ਦਾ ਮੰਜ਼ਰ ਦਿਖਾਵਾਂਗੇ। ਕਿਤੇ ਨਾ ਕਿਤੇ Janhetaishi ਦੀ ਇਸ ਖਬਰ ਦਾ ਅਸਰ ਹੁੰਦਾ ਹੋਇਆ ਤੁਹਾਨੂੰ ਨਜ਼ਰ ਆ ਰਿਹਾ ਹੋਏਗਾ। ਕੰਮ ਜਿਹੜਾ ਹੈ ਇੱਥੇ ਸ਼ੁਰੂ ਕਰਵਾ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪੇੜ ਜਿੱਥੋਂ ਦੀ ਖੋਖਲਾ ਹੋ ਚੁੱਕਿਆ ਸੀ ਤਾਂ ਉਸ ਜਗ੍ਹਾ ਨੂੰ ਫਿਲਹਾਲ ਦੇ ਲਈ ਭਰ ਦਿੱਤਾ ਗਿਆ। ਤਾਂ Janhetaishi ਦੀ ਖਬਰ ਦਾ ਇਹ ਅਸਰ ਹੁੰਦਾ ਹੋਇਆ ਨਜ਼ਰ ਆ ਰਿਹਾ। ਕੁਝ ਦਿਨ ਪਹਿਲਾਂ ਹੀ ਜਿਹੜੀਆਂ ਨੇ ਟਾਈਲਾਂ ਲੱਗੀਆਂ ਸੀ ਤੇ ਹੁਣ ਦੇਖਿਆ ਜਾ ਸਕਦਾ ਕਿ ਕੰਮ ਜਿਹੜਾ ਹੈ ਨਾਲ ਦੇ ਨਾਲ ਅੱਜ ਹੀ ਨਹੀਂ ਬਲਕਿ ਬੀਤੇ ਦਿਨ ਹੀ ਇਸ ਕੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਸੀ। ਤਾਂ ਜਿਹੜੇ IMPROVMENT TRUST ਦੇ ਚੇਅਰਮੈਨ ਨੇ ਤਰਸੇਮ ਭਿੰਡਰ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕੀ ਕੁਝ ਕਾਰਵਾਈ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾਏਗੀ, ਕਿਉਂਕਿ ਕਾਫੀ ਜ਼ਿਆਦਾ ਨੁਕਸਾਨ ਜਿਹੜਾ ਇੱਥੇ ਹੋ ਸਕਦਾ ਸੀ, ਪੇੜ ਡਿੱਗਣ ਦਾ ਜਿਹੜਾ ਕਿਤੇ ਨਾ ਕਿਤੇ ਡਰ ਬਣਿਆ ਹੋਇਆ ਸੀ। ਇਸ ਦੇ ਨਾਲ ਹੀ ਐਂਟਰੈਂਸ ਤੇ ਵੀ ਜਿਹੜੀਆਂ ਟਾਈਲਾਂ ਧਸੀਆਂ ਹੋਈਆਂ ਨੇ, ਗੱਡੀਆਂ ਉੱਥੋਂ ਦੀ ਲੰਘ ਰਹੀਆਂ ਸੀ ਤਾਂ ਕੋਈ ਵੀ ਅਣਹੋਣੀ ਵੀ ਜਿਹੜੀ ਹੈ ਵਾਪਰ ਸਕਦੀ ਸੀ। ਤਾਂ ਕੀ ਕੁਝ ਉਹਨਾਂ ਦਾ ਕਹਿਣਾ ਹੈ, ਇਹ ਜ਼ਰੂਰ ਹੀ ਜਾਣਾਂਗੇ। IMPROVMENT TRUST ਦੇ ਜਿਹੜੇ ਚੇਅਰਮੈਨ ਨੇ ਤਰਸੇਮ ਭਿੰਡਰ ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤਾਂ ਸਰ, ਅਸੀਂ ਦੇਖਿਆ ਕਿ ਕੁਝ ਦਿਨ ਪਹਿਲਾਂ IMPROVMENT TRUST ਦੇ ਵਿੱਚ ਕੰਮ ਕਰਵਾਇਆ ਗਿਆ, ਟਾਈਲਾਂ ਵਗੈਰਾ ਲਗਵਾਈਆਂ ਗਈਆਂ ਤੇ ਕੱਲ੍ਹ ਮਹਿਜ਼ 2 ਘੰਟੇ ਦੀ ਬਾਰਿਸ਼ ਹੁੰਦੀ ਹੈ ਤੇ ਟਾਈਲਾਂ ਜਿਹੜੀਆਂ ਨੇ ਅੰਦਰ ਧੱਸ ਚੁੱਕੀਆਂ ਨੇ ਤੇ ਪੇੜ ਵੀ ਜਿਹੜਾ ਡਿੱਗਣ ਦੀ ਕਗਾਰ ਤੇ ਆ ਚੁੱਕਿਆ ਹੈ। ਥੋੜ੍ਹੇ ਹੀ ਸਮੇਂ ਬਾਅਦ ਦੁਬਾਰਾ ਉਹਨੂੰ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਕੀ ਕਹਿਣਾ ਚਾਹੋਗੇ ਇਸ ਤੇ?
ਤੁਸੀਂ ਆ ਮੇਰੇ ਹੁਣ ਧਿਆਨ ਚ ਲਿਆਂਦਾ। ਕੱਲ੍ਹ ਸਾਡੀ ਚੰਡੀਗੜ੍ਹ ਮੀਟਿੰਗ ਸੀਗੀ ਤੇ ਕੋਰਟ 'ਚ 2 ਡੇਟਾਂ ਸੀਗੀਆਂ, ਉੱਥੇ ਮੈਂ ਗਿਆ ਸੀ। ਪਰ ਤੁਸੀਂ ਮੈਨੂੰ ਹੁਣ ਧਿਆਨ 'ਚ ਲਿਆਂਦਾ ਵੀ IMPROVMENT TRUST ਦੀਆਂ ਕਿੱਥੇ ਲੱਗੀਆਂ ਨੇ ਟਾਈਲਾਂ, ਮਾੜਾ ਜਿਹਾ ਕਾਈਂਡਲੀ ਦੱਸ ਦਿਓ, ਫਿਰ ਮੈਂ ਹੁਣੇ ਜਵਾਬ ਲੈ ਕੇ ਤੁਹਾਨੂੰ
ਤਾਂ ਸਰ, ਪਾਰਕਿੰਗ ਦਾ ਜਿਹੜਾ ਏਰੀਆ ਜਿੱਥੇ ਅਕਸਰ ਦੇਖਿਆ ਜਾਂਦਾ, ਜਿਹੜੀ ਐਂਟਰੈਂਸ ਹੀ ਹੈਗੀ ਜਿੱਥੋਂ ਸਵੇਰ ਦੇ ਸਮੇਂ ਤੁਸੀਂ ਵੀ ਗੱਡੀ ਲੈ ਕੇ ਅੰਦਰ ਦਾਖਲ ਹੁੰਦੇ ਹੋ, ਉਸ ਸਾਈਡ ਤੇ ਟਾਈਲਾਂ ਲੱਗੀਆਂ ਨੇ ਕੁਝ ਦਿਨ ਪਹਿਲਾਂ ਤੇ ਜਿਹੜਾ ਦਰਖਤ ਲੱਗਿਆ ਹੋਇਆ ਬਿਲਕੁਲ ਐਂਟਰੈਂਸ ਤੇ ਸਭ ਤੋਂ ਪਹਿਲਾਂ ਦਰਖਤ ਹੈ, ਉੱਥੋਂ ਦੀ ਸਾਰੀ ਜਗ੍ਹਾ ਜਿਹੜੀ ਅੰਦਰੋਂ ਦੀ ਖੋਖਲੀ ਹੋ ਚੁੱਕੀ ਹੈ ਜਿੱਥੋਂ ਦੀ ਗੱਡੀਆਂ ਦਾਖਲ ਹੁੰਦੀਆਂ ਨੇ। ਕੱਲ੍ਹ ਵੀ ਦੇਖਿਆ ਜਾ ਸਕਦਾ ਸੀ ਕਿ ਟਾਈਲਾਂ ਅੰਦਰ ਧਸੀਆਂ ਹੋਈਆਂ ਸੀ, ਸਟਿਲ ਗੱਡੀਆਂ ਉੱਥੋਂ ਦੀ ਲੰਘ ਰਹੀਆਂ ਸੀ, ਉਸ ਦੇ ਨਾਲ ਹੋਰ ਜ਼ਿਆਦਾ ਨੁਕਸਾਨ ਵੱਧ ਰਿਹਾ ਸੀ। ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਮੇਰੇ ਹੁਣ ਧਿਆਨ 'ਚ ਲਿਆਂਦਾ ਤੁਸੀਂ ਜਿਹੜਾ ਟਾਈਲਾਂ ਦਾ, ਜਿਹੜੇ ਟਾਈਲਾਂ ਧਸੀਆਂ ਨੇ ਪਹਿਲਾਂ ਇੱਥੇ ਤੁਹਾਨੂੰ ਮੈਂ ਦੱਸਦਾ ਵੀ ਇਹ ਕੱਚੀ ਜਗ੍ਹਾ ਨਹੀਂ ਸੀ, ਪੱਕੀ ਸੀ।
ਪਰ ਫਿਰ ਵੀ ਜੇ ਟਾਈਲਾਂ ਧਸੀਆਂ ਨੇ ਤਾਂ ਹੁਣੇ ਅਸੀਂ ਇਮੀਡੀਏਟਲੀ ਆਪਾਂ ਚੈੱਕ ਕਰ ਲੈਂਦੇ ਹਾਂ ਵੀ ਜੇ ਉਹਨੂੰ ਰਿਪੇਅਰ ਕਰਦੇ। ਪਹਿਲਾਂ ਤਾਂ ਦੇਖੀਏ ਵੀ ਟਾਈਲਾਂ ਧਸੀਆਂ ਕਿਉਂ ਜੀ, ਥੱਲੇ ਤਾਂ ਪੱਕੀ ਜਗ੍ਹਾ ਵਾ। ਜਿਹੜੀ ਤੁਸੀਂ ਪੇੜ ਦੀ ਗੱਲ ਕਰਦੇ ਹੋ, ਇਹ ਨਾ NGT ਵੱਲੋਂ ਸਾਨੂੰ ਹੁਕਮ ਆ, ਸਾਰੇ ਪੂਰੇ ਪੰਜਾਬ 'ਚ ਨਹੀਂ ਪੂਰੇ ਵਿਸ਼ਵ ਦੇ ਵਿੱਚ ਆ, ਵੀ ਜੇ ਵਾਤਾਵਰਨ ਨੂੰ ਤੁਸੀਂ ਸਹੀ ਰੱਖਣਾ, ਪੌਦਿਆਂ ਨੂੰ ਤੁਸੀਂ ਸਹੀ ਰੱਖਣਾ, ਉਹਦੀ ਦੇਖਭਾਲ ਕਰਨੀ ਆ, ਤੇ ਉਹਦੇ ਚਾਰ ਚੁਫੇਰੇ ਦਾ ਜਿਹੜੀ ਬਾਊਂਡਰੀ ਆ, ਕੋਈ 2 ਫੁੱਟ ਕਿਤੇ ਸਪੇਸ ਦਿੱਤੀ ਆ, ਕਿਤੇ 3 ਫੁੱਟ ਆ, ਕਿਤੇ 1 ਫੁੱਟ ਆ, ਜੋ ਵੀ ਕੋਰਟ ਦੀਆਂ ਹਦਾਇਤਾਂ ਨੇ ਉਹਦੇ ਅਧੀਨ ਸਾਨੂੰ ਉਹ ਕੱਚਾ ਰੱਖਣਾ ਪੈਂਦਾ। ਉਹ ਕੱਚਾ ਇਸ ਕਰਕੇ ਰੱਖਣਾ ਪੈਂਦਾ ਤਾਂ ਕਿ ਜਿਹੜਾ ਉਹਦਾ ਸਹੀ ਤਰੀਕੇ ਨਾਲ ਦੇਖਭਾਲ ਹੋ ਸਕੇ, ਜਿਹੜਾ ਪਾਣੀ ਦੀ ਬਰਸਾਤ ਦੀ ਜਾਂ ਕੋਈ ਆ ਉਹ ਜ਼ਮੀਨ ਦੇ ਵਿੱਚ ਜਾ ਸਕੇ। ਉਹਦੀਆਂ ਹਦਾਇਤਾਂ ਦਾ ਅਸੀਂ ਪਾਲਣ ਕੀਤਾ। ਜੇ ਫਿਰ ਵੀ ਕੋਈ ਪੇੜ ਨੀਚੇ ਗਿਆ ਤਾਂ ਉਹਦਾ ਕਾਰਨ ਕੀ ਹੈ ਵੀ ਨੀਚੇ ਕੋਈ ਖੁਦਾਈ ਤਾਂ ਨਹੀਂ ਹੋਈ, ਉਹਨੂੰ ਆਪਾਂ ਚੈੱਕ ਕਰਾ ਲੈਂਦੇ।
ਤਾਂ ਕਿਤੇ ਨਾ ਕਿਤੇ ਦੇਖਿਆ ਜਾ ਸਕਦਾ ਕਿ ਠੇਕੇਦਾਰ ਦੀ ਇਸ ਵਿਚਾਲੇ ਲਾਪਰਵਾਹੀ ਹੋ ਸਕਦੀ ਕਿ ਸਹੀ ਢੰਗ ਦੇ ਨਾਲ ਉਸ ਜਗ੍ਹਾ ਨੂੰ ਭਰਿਆ ਨਹੀਂ ਗਿਆ ਜਾਂ ਫਿਰ ਮਿੱਟੀ ਸੁੱਕੀ ਨਹੀਂ ਸੀ ਜਾਂ ਫਿਰ ਸਹੀ ਨਹੀਂ ਹੋਈ ਤਾਂ ਕਰਕੇ ਅੰਦਰ।
ਹਾਂਜੀ, ਬਿਲਕੁਲ, ਉਹਨੂੰ ਮੌਕਾ ਦੇਖਣ ਤੋਂ ਬਾਅਦ ਹੀ ਪਤਾ ਲੱਗੂਗਾ ਵੀ ਜਿਹਦੀ ਕੋਈ ਅਣਗਹਿਲੀ ਜਿਸ ਬੰਦੇ ਨੇ ਕੀਤੀ ਹੈ, ਠੇਕੇਦਾਰ ਜਾਂ ਸਾਡੇ ਸਟਾਫ ਵੱਲੋਂ ਹੈਗੀ, ਤੋਂ ਦੇਖ ਕੇ ਫਿਰ ਮੈਂ ਦੱਸ ਸਕਦਾ ਤੇ ਉਹਨੂੰ ਠੀਕ ਕਰਾਂਗੇ ਜੀ।
ਜੀ, ਤਾਂ ਸਰ ਅਸੀਂ ਦੇਖ ਸਕਦੇ ਹਾਂ ਜਿਵੇਂ ਤੁਸੀਂ ਕਿਹਾ ਕਿ ਅਸੀਂ ਇਹ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਲੈ ਕੇ ਆਏ ਹਾਂ, ਤੁਹਾਨੂੰ ਇਸ ਦੇ ਬਾਰੇ ਸਟਾਫ ਦੇ ਵੱਲੋਂ ਕੋਈ ਵੀ ਜਾਣਕਾਰੀ ਨਹੀਂ ਕਰਵਾਇਆ ਗਿਆ ਕਿ ਐਵੇਂ ਹੋ ਚੁੱਕਿਆ, ਕਿਉਂਕਿ ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਸੀ, ਪੇੜ ਵੀ ਡਿੱਗ ਸਕਦਾ ਸੀ, ਲੋਕਾਂ ਦੇ ਵੱਲੋਂ ਆਪਣੀ ਗੱਡੀਆਂ ਪਾਰਕ ਕੀਤੀਆਂ ਜਾ ਸਕਦੀਆਂ ਨੇ, ਕਿਸੇ ਦੇ ਉੱਪਰ ਵੀ ਕੋਈ ਵੀ ਅਣਹੋਣੀ ਵੀ ਹੋ ਸਕਦੀ ਸੀ।
ਦੇਖੋ, ਪੇੜ ਡਿੱਗਣ ਦਾ ਜਿੱਥੇ ਤੱਕ ਮਸਲਾ, ਉਹ ਤਾਂ ਹੀ ਡਿੱਗ ਸਕਦਾ ਜੇ ਥੱਲੇ ਨੀਚੇ ਕੋਈ ਖੁਦਾਈ ਕੀਤੀ ਹੋਵੇ। ਨੀਚੇ ਕੋਈ ਖੁਦਾਈ ਨਹੀਂ ਕੀਤੀ। ਅਸੀਂ ਰੇਨ ਹਾਰਵੈਸਟਿੰਗ ਦੇ ਪੁਆਇੰਟ ਬਣਾਏ ਆ। ਨੈਚੁਰਲੀ ਉਹ ਵੀ ਜ਼ਰੂਰੀ ਆ ਬਹੁਤ, ਆਉਣ ਵਾਲੇ ਸਮੇਂ ਦੇ ਵਿੱਚ ਬੇਹੱਦ ਜਿਹੜਾ ਜ਼ਰੂਰੀ ਕਦਮ ਚੱਕਣ ਵਾਲਾ ਸੀ, ਜਿਹੜਾ ਕਈ ਸਰਕਾਰਾਂ ਨੇ ਅੱਜ ਤੱਕ ਚੱਕਿਆ ਨਹੀਂ ਸੀ, ਪਰ ਅਸੀਂ ਉਹਦੀ ਸ਼ੁਰੂਆਤ ਆਪਣੇ ਇੰਪਰੂਵਮੈਂਟ ਟਰਸਟ ਆਫਿਸ ਤੋਂ ਕੀਤੀ ਆ। ਜਿੱਥੇ ਪੇੜ ਆ ਉਹਦੇ ਨਾਲ 2 ਟੈਂਕੀਆਂ ਹੌਦ ਬਣੇ ਨੇ। ਪੇੜ ਸਾਡਾ ਬਚਾਉਣਾ ਫਰਜ਼ ਬਣਦਾ, ਅਸੀਂ ਐਨਵਾਇਰਮੈਂਟ ਨੂੰ ਬਚਾਉਣਾ ਫਰਜ਼ ਬਣਦਾ। ਜਿੱਦਾਂ ਪਾਣੀ ਆ, ਬਰਸਾਤ ਦਾ ਪਾਣੀ ਅਸੀਂ ਬਚਾ ਰਹੇ, ਅਸੀਂ ਪੇੜ ਵੀ ਸੇਵ ਕਰਨੇ ਨੇ। ਪਰ ਇਹ ਰਾਤ ਜੇ ਬਰਸਾਤ ਹੋਈ ਆ ਤੇ ਮਾਰਨਿੰਗ ਹੋਈ ਆ ਤੇ ਆਫਿਸ ਖੋਲ੍ਹਿਆ ਤੇ ਆਂਦੇ ਸਾਰ ਹੀ ਆਪਣੀ ਇੰਟਰਵਿਊ ਸ਼ੁਰੂ ਹੋ ਗਈ। ਜੇ ਹੀ ਕਿਤੇ 2-3 ਦਿਨ ਵਿੱਚ ਗੈਪ ਪੈ ਜਾਂਦੇ, ਫਿਰ ਆਪਣੇ ਕੋਲ ਇੱਕ ਐਕਸਕਿਊਜ਼ ਕੋਈ ਨਹੀਂ ਸੀ ਬਚਣਾ ਹੈਗਾ। ਹੁਣ ਤੇ ਰਾਤ ਬਰਸਾਤ ਹੋਈ ਆ, ਸਵੇਰੇ ਆਫਿਸ ਆਏ ਆ, ਆਂਦੇ ਸਾਰ ਹੀ ਤੁਹਾਡੀ ਇੰਟਰਵਿਊ ਹੋ ਗਈ ਤੇ ਹੁਣ ਚੈੱਕ।
ਕੱਲ ਜੀ ਸਰ, ਕੱਲ ਸਵੇਰ ਦੀ ਜਿਵੇਂ ਬਰਸਾਤ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 2 ਘੰਟੇ ਸਵੇਰ ਦੇ ਸਮੇਂ ਬਰਸਾਤ ਹੋਈ ਤਾਂ ਉਸ ਵੇਲੇ ਇਹ ਸਾਰਾ ਮੰਜ਼ਰ ਬਣਿਆ ਹੋਇਆ ਸੀ। ਕੁਝ ਦਿਨ ਹੀ ਹੋਏ ਨੇ ਕੰਮ ਹੋਏ ਨੂੰ।
ਮੈਂ ਕੱਲ ਚੰਡੀਗੜ੍ਹ ਸੀ ਮੇਰੀ ਕੋਰਟ 'ਚ ਡੇਟਾਂ ਸੀਗੀਆਂ, ਸਾਡੀ ਪਾਰਟੀ ਦੀ ਮੀਟਿੰਗ ਸੀਗੀ, ਮੰਤਰੀ ਸਾਹਿਬ ਨਾਲ ਮੀਟਿੰਗ ਸੀ, ਇਸ ਕਰਕੇ ਮੈਂ ਚੰਡੀਗੜ੍ਹ ਗਿਆ ਸੀ। ਮੈਂ ਰਾਤ 9 ਵਜੇ ਆਇਆ।
ਜੀ ਬਿਲਕੁਲ। ਤਾਂ ਸਰ ਅਸੀਂ ਗੱਲ ਕਰੀਏ ATTAL APARTMENTS ਦੀ ਤਾਂ ਲੋਕਾਂ ਨੂੰ ਬੜਾ ਹੀ ਇੰਤਜ਼ਾਰ ਹੈ। ਇੱਕ ਪ੍ਰੋਜੈਕਟ ਜਿਹੜਾ ਇੰਪਰੂਵਮੈਂਟ ਟਰਸਟ ਦਾ ਕਾਫੀ ਹੀ ਲੰਬੇ ਸਮੇਂ ਤੋਂ ਚਰਚਾ ਦੇ ਵਿੱਚ ਬਣਿਆ ਹੋਇਆ ਹੈ, ਲੋਕਾਂ ਨੂੰ ਇੰਤਜ਼ਾਰ ਹੈ ਇਸ ਪ੍ਰੋਜੈਕਟ ਦਾ। ਕੀ ਕੁਝ ਇਸ ਦੀ ਅਪਡੇਟ ਹੈ, ਲੇਟੈਸਟ ਅਪਡੇਟ, ਕਿ ਕਿਸ ਸਮੇਂ ਤੱਕ ਇਹ ਅਪਾਰਟਮੈਂਟਸ ਜਿਹੜੇ ਨੇ ਲੋਕਾਂ ਨੂੰ ਮਿਲ ਸਕਣ?
ਜਿਹੜੀ ATTAL APARTMENT ਦੀ ਟਾਈਮ ਬੌਂਡਿੰਗ ਆ ਉਹ 2 ਸਾਲ ਦੀ ਆ।
ਤੇ 2 ਸਾਲਾਂ ਦੇ ਵਿੱਚ ਅਸੀਂ ਬਣ ਕੇ ਜਿਹੜੀ ਕੰਸਟਰਕਸ਼ਨ ਉਹ ਤਿਆਰ ਹੋ ਜੂਗੀ ਤੇ ਅਸੀਂ ਹੈਂਡਓਵਰ ਕਰਕੇ ਜਿਹੜੇ ਪੋਜੈਸ਼ਨ ਨੇ, ਜਿੰਨੀਆਂ ਵੀ ਇੰਸਟਾਲਮੈਂਟ ਦਾ ਟਾਈਮ ਆ, ਉਹਦੇ ਵਿੱਚ ਇੰਸਟਾਲਮੈਂਟ ਲੈ ਕੇ ਜਦੋਂ ਉਹਨਾਂ ਦੀ ਇੰਸਟਾਲਮੈਂਟ ਪੂਰੀਆਂ ਹੋ ਗਈਆਂ, ਫਿਰ ਅਸੀਂ ਉਹਨਾਂ ਨੂੰ ਕਬਜ਼ਾ, ਜਿਨ੍ਹਾਂ ਨੇ ਸਫਲ ਅਲੋਟੀ ਨੇ, ਉਹਨਾਂ ਨੂੰ ਅਸੀਂ ਕਬਜ਼ਾ ਦੇਵਾਂਗੇ।
ਜੀ
ਕੰਮ ਸਾਡਾ ATTAL APARTMENT ਦਾ ਚੱਲਦਾ।
ਜੀ, ਤੇ ਸਰ, ਜਿਹੜੇ ਕੰਟਰੈਕਟ ਨੇ ਉਹਨਾਂ ਦੀ ਤੁਹਾਡੇ ਨਾਲ ਕੋਈ ਮੁਲਾਕਾਤ ਹੋਈ ਹੈ ਜਾਂ ਫਿਰ ਉਹਨਾਂ ਦੇ ਵੱਲੋਂ ਤੁਹਾਨੂੰ ਕੁਝ ਅਪਡੇਟ ਕੀਤਾ ਜਾ ਰਿਹਾ? ਪਹਿਲੇ ਕਿਹਾ ਜਾ ਰਿਹਾ ਸੀ ਕਿ ਜਿਸ ਵੇਲੇ ਸੀਐਮ ਮਾਨ ਆਣਗੇ, ਉਸ ਵੇਲੇ ਉਸ ਦਾ ਕੰਮ ਵਗੈਰਾ ਸ਼ੁਰੂ ਕਰਵਾਇਆ ਜਾਏਗਾ। ਕੀ ਕਹਿਣਾ ਚਾਹੋਗੇ, ਤੁਹਾਡੀ ਕੋਈ ਗੱਲਬਾਤ ਹੋਈ ਉਹਨਾਂ ਨਾਲ?
ਜਿਹੜੀ ਇਨੋਗ੍ਰੇਸ਼ਨ ਦੀ ਗੱਲ ਕਰਦੇ ਹੋ ਤੁਸੀਂ, ਸਾਡੇ ਸੀਐਮ ਸਾਹਿਬ ਵੱਲੋਂ ਹਦਾਇਤਾਂ ਨੇ ਵੀ ਤੁਸੀਂ ਕਿਸੇ ਵੀ ਰਾਹਗੀਰ ਤੋਂ, ਰਕਸ਼ੇ ਵਾਲੇ ਤੋਂ, ਚਾਹੇ ਕਿਸੇ ਵੀ ਆਮ ਆਦਮੀ ਤੋਂ, ਜਿਹੜੇ ਆਮ ਆਦਮੀ ਨੇ ਉਹ ਵੀ ਸਾਡੇ ਲਈ ਖਾਸ ਨੇ, ਉਹਨਾਂ ਤੋਂ ਤੁਸੀਂ ਉਦਘਾਟਨ ਉਹਦਾ ਕਰਾ ਸਕਦੇ ਹੋ। ਮੇਰੇ ਸਮੇਂ ਦੀ ਇੰਤਜ਼ਾਰ ਨਾ ਕਰਿਓ, ਤੁਸੀਂ ਕਰਾ ਸਕਦੇ ਹੋ। ਫਿਰ ਵੀ ਅਸੀਂ ਬਹੁਤ ਵੱਡਾ ਪ੍ਰੋਜੈਕਟ ਆ, ਅਸੀਂ ਮੰਤਰੀ ਸਾਹਿਬਾਨ ਦੇ, ਸੀਐਮ ਸਾਹਿਬ ਦੇ ਧਿਆਨ 'ਚ ਲਿਆਂਦਾ। ਜਦੋਂ ਵੀ ਕਿਤੇ ਚੱਲਦੇ ਕੰਮ ਦੇ ਵਿੱਚ ਸੀਐਮ ਸਾਹਿਬ ਜਾਂ ਮੰਤਰੀ ਸਾਹਿਬ ਦਾ ਉਦਘਾਟਨ ਕਰਨਗੇ, ਪਰ ਸਾਡਾ ਕੰਮ ਰੁਕਿਆ ਨਹੀਂ, ਚੱਲਦਾ ਪਿਆ।
ਜੀ
ਠੇਕੇਦਾਰ ਦੀ ਜਿਹੜੇ ਮਿਲਣ ਦੀ ਗੱਲ ਕੀਤੀ ਹੈ, ਮੇਰਾ ਠੇਕੇਦਾਰ ਨਾਲ ਸਿਰਫ ਇੱਕ ਮੀਟਿੰਗ ਹੋਈ, ਉਹਦੇ 'ਚ ਸਾਫ਼ ਹਦਾਇਤਾਂ ਸੀ ਵੀ IMPROVMENT TRUST ਨੂੰ ਖਾਸ ਕਰਕੇ ਜਿਹੜਾ ਪ੍ਰੋਜੈਕਟ ਚੱਲਦਾ ਇਹਦੇ 'ਚ ਕੁਆਲਿਟੀ ਐਂਡ ਕੁਆਂਟਿਟੀ ਦਾ ਖਿਆਲ ਰੱਖਿਆ ਜਾਵੇ, ਟਾਈਮ ਬਾਉਂਡ ਦਾ ਖਿਆਲ ਰੱਖਿਆ ਜਾਵੇ, ਤਾਂ ਕਿ ਜਿਹੜੇ ਸਫਲ ਬਿਨੈਕਾਰ ਨੇ ਅਸੀਂ ਉਹਨਾਂ ਨੂੰ ਪੋਜੈਸ਼ਨ ਸਹੀ ਟਾਈਮ 'ਤੇ ਦੇ ਸਕੀਏ। ਕੁਆਲਿਟੀ ਤੇ ਕੁਆਂਟਿਟੀ ਨਾਲ ਕੋਈ ਸਮਝੌਤਾ ਨਹੀਂ। ਪੰਜਾਬੀ ਦੇ ਵਿੱਚ ਉਹਨਾਂ ਨੂੰ ਅਸੀਂ ਹਦਾਇਤ ਦਿੱਤੀ ਸੀ ਵੀ ਅਸੀਂ ਇਹਦੇ 'ਤੇ ਕੋਈ ਸਮਝੌਤਾ ਨਹੀਂ ਕਰਨਾ। ਉਸ ਤੋਂ ਇਲਾਵਾ
ਜੀ ਬਿਲਕੁਲ। ਤਾਂ ਕਿਹੜੇ ਸਾਲ ਦੇ ਵਿੱਚ ਇਹ ਅਪਾਰਟਮੈਂਟ ਮਿਲ
ਇਹ ਤੁਸੀਂ ਦੇਖਿਆ 2024 2025 ਦੇ ਵਿੱਚ ਅਸੀਂ ਦੇ ਦਾਂਗੇ।
24 ਚ
ਹਾਂ, ਕੰਪਲੀਟ ਹੋ ਜਾਊਗੀ ਕੰਸਟਰਕਸ਼ਨ ਕੰਪਲੀਟ ਹੋ।
2025 ਦੇ ਵਿੱਚ ਲੋਕ ਇੱਥੇ ਆ ਸਕਣਗੇ। ਜੀ ਸਰ, ਤਾਂ ਗੱਲ ਕੀਤੀ ਜਾਏ ਨਹਿਰੂ ਸਿਧਾਂਤ ਕੇਂਦਰ ਦੀ, ਤਾਂ ਤੁਹਾਡੇ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਸੀ, ਤਾਂ ਕੀ ਕੁਝ ਉਸ ਦੇ ਉੱਪਰ ਫਿਲਹਾਲ ਦੇ ਲਈ ਅਪਡੇਟ ਆਇਆ, ਕੀ ਕੁਝ ਐਕਸ਼ਨ ਲਿੱਤਾ?
ਅਸੀਂ ਨੋਟਿਸ ਕੀਤਾ ਸੀਗਾ ਵੀ ਕੋਈ ਕੰਸਟਰਕਸ਼ਨ ਹੋਈ ਆ ਜਾਂ ਕੋਈ ਬਿਲਡਅਪ ਹੋਇਆ, ਰੈਂਟ ਦਿੱਤਾ।
ਜੀ, ਰੈਂਟ ਦਿੱਤੇ, ਰੈਂਟ ਤੇ ਜਗ੍ਹਾ ਦਿੱਤੀ ਗਈ ਹੈ, ਦੁਕਾਨਾਂ ਦਿੱਤੇ।
ਉਹ ਨੋਟਿਸ ਦੇ ਜਵਾਬ ਦੇ ਵਿੱਚ ਮੇਰੇ ਖਿਆਲ 'ਚ ਉਹਨਾਂ ਨੇ ਕੁਝ ਪੇਪਰ ਵਰਕ ਦਿੱਤੇ ਨੇ, ਜਿਨ੍ਹਾਂ ਨੂੰ ਅਸੀਂ ਵੈਰੀਫਾਈ ਕਰਨਾ ਵਾ ਵੀ ਕਿਤੇ ਉਹ ਜਿਹੜੇ ਪੇਪਰ ਵਰਕ ਉਹਨਾਂ ਨੇ ਸਾਨੂੰ ਕੋਰਮ ਪੂਰਾ ਕਰਕੇ ਦਿੱਤਾ ਉਹ ਸਹੀ ਨੇ। ਜੇ ਉਹ ਸਹੀ ਹੋਏ ਤੇ ਫਿਰ ਅਸੀਂ ਉਹਦੇ 'ਤੇ ਅਨੁਸਾਰ ਕਾਰਵਾਈ ਕਰਾਂਗੇ, ਜੇ ਉਹ ਪੇਪਰ ਗਲਤ ਹੋਏ ਤੇ ਅਸੀਂ ਫਿਰ ਜਿਹੜਾ ਐਕਸ਼ਨ ਸਾਡਾ ਲੀਗਲ ਬਣਦਾ ਅਸੀਂ ਲਵਾਂਗੇ। ਉਹ ਪੇਪਰ ਵਰਕ ਨੂੰ ਅਸੀਂ ਚੈੱਕ ਕਰਾ ਰਹੇ।
ਜੀ, ਤਾਂ ਸਰ, ਕਿਸ ਵੇਲੇ ਸਾਰੇ ਡਾਕੂਮੈਂਟੇਸ਼ਨ ਦਿੱਤੀ ਗਈ ਹੈ ਨਹਿਰੂ ਸਿਧਾਂਤ ਕੇਂਦਰ?
ਨਾ, ਮੇਰੇ ਖਿਆਲ 'ਚ ਕੁਛ ਤਾਂ ਪੇਪਰ ਉਹਨਾਂ ਨੇ ਜਦੋਂ ਨੋਟਿਸ ਦਿੱਤਾ ਸੀ 7 ਦਿਨ ਦੇ ਅੰਦਰ ਅੰਦਰ ਦੇ ਦਿੱਤੇ ਸੀ। ਕੁਛ ਡਾਕੂਮੈਂਟ ਅਸੀਂ ਹੋਰ ਮੰਗ ਕੀਤੀ ਸੀ, ਇੱਕ ਦੋ ਡਾਕੂਮੈਂਟ ਉਹਨਾਂ ਕੋਲੇ ਪ੍ਰੋਵਾਈਡ ਨਹੀਂ ਸੀ ਕਰਾ ਸਕੇ, ਕਹਿੰਦੇ ਸਾਡੇ ਕੋਈ ਸਾਡਾ ਇਹਨਾਂ ਦਾ ਰਿਕਾਰਡ ਰੂਮ ਕਿਤੇ ਹੋਰ ਆ, ਉਹ ਥੋੜ੍ਹੇ ਪੇਪਰ ਵਰਕ ਲੇਟ ਆਇਆ ਸਾਡੇ ਕੋਲ, ਆ ਗਏ ਹੁਣ ਮੇਰੇ ਖਿਆਲ 'ਚ।
ਜੀ ਬਿਲਕੁਲ। ਤਾਂ ਸਰ, ਤੁਹਾਨੂੰ ਅਗਰ ਮੈਂ ਪੁੱਛਾਂ ਤਾਂ ਤੁਹਾਨੂੰ ਕੀ ਲੱਗਦਾ, ਨਹਿਰੂ ਸਿਧਾਂਤ ਕੇਂਦਰ ਦੀ ਇੱਕ ਜਗ੍ਹਾ ਦਿੱਤੀ ਗਈ ਸੀ ਇੱਕ ਪਾਰਟਿਕੂਲਰ ਕੰਮ ਦੇ ਲਈ ਤੇ ਉਸ ਨੂੰ ਰੈਂਟ ਦੇ ਲਈ ਦੁਕਾਨਾਂ ਦੇ ਦਿੱਤੀਆਂ ਗਈਆਂ ਤੇ ਹੋਰ ਵੀ ਬਹੁਤ ਕੁਝ ਚੱਲ ਰਿਹਾ ਸੀ, ਤਾਂ ਤੁਸੀਂ ਇਸ ਚੀਜ਼ ਨੂੰ ਕਿਸ ਨਜ਼ਰ ਦੇ ਨਾਲ ਦੇਖਦੇ ਹੋ?
ਇਹ ਜਿਹੜਾ ਰੈਂਟ ਦਾ ਕੰਮ ਚੱਲਦਾ ਪਿਆ ਸੀ, ਇਹ ਕੋਈ ਸਾਲ ਦਾ 2 ਸਾਲ ਪਹਿਲਾਂ ਨਹੀਂ, ਮੇਰੇ ਖਿਆਲ 'ਚ ਜੋ ਮੈਨੂੰ ਪਤਾ ਲੱਗਾ ਕਾਫੀ ਦੇਰ ਤੋਂ ਜ਼ਿਆਦਾ ਬਿਲਡਿੰਗ ਬਣੀ ਆ, 30-40 ਸਾਲ ਹੋ ਗਏ, ਜ਼ਿਆਦਾ ਹੀ ਕੰਮ ਚੱਲਿਆ। ਪਰ ਅਸੀਂ ਜਦੋਂ ਸਾਡੇ ਧਿਆਨ 'ਚ ਆ, ਦੇਖੋ ਪਬਲਿਕ ਦਾ ਕੋਈ ਵੀ ਨੁਮਾਇੰਦਾ, ਪਬਲਿਕ ਦਾ ਕੋਈ ਵੀ ਇਨਸਾਨ, ਆਮ ਆਦਮੀ, ਚਾਹੇ ਪ੍ਰੈਸ ਦੀ ਜਿਹਦੀ ਵੀ ਡਿਊਟੀ ਜ਼ਿੰਮੇਵਾਰੀ ਬਣਦੀ ਆ, ਉਹ ਸਾਨੂੰ ਆ ਕੇ ਕੋਈ ਦੱਸ ਸਕਦਾ ਵੀ ਆਹ ਚੀਜ਼ ਗਲਤ ਬਣੀ ਹੋਈ ਆ, ਆਹ ਚੀਜ਼ 'ਤੇ ਕੋਈ ਨਜਾਇਜ਼ ਕਬਜ਼ਾ ਹੋ ਰਿਹਾ। ਅਸੀਂ ਉਹਨੂੰ ਜਦੋਂ ਸਾਡੇ ਧਿਆਨ 'ਚ ਆਦੇ ਤੇ ਉਹਨੂੰ ਅਸੀਂ ਘੋਖ ਕਰਨੀ ਆ ਵੀ ਕਿਤੇ ਇਹ ਗਲਤ ਤਾਂ ਨਹੀਂ ਹੋ ਰਿਹਾ। ਉਹਨੂੰ ਗਲਤ ਕਰਕੇ, ਉਹ ਗਲਤ ਨੂੰ ਠੀਕ ਕਰਕੇ ਦੇਣਾ ਸਾਡੀ ਜ਼ਿੰਮੇਵਾਰੀ ਹੈ।
ਜੀ, ਤਾਂ ਸਰ, ਜੇਕਰ ਗਲਤ ਪਾਇਆ ਗਿਆ ਤਾਂ ਕੀ ਕੁਝ ਕਾਰਵਾਈ ਕਰੇਗਾ ਇੰਪਰੂਵਮੈਂਟ?
ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀਗਾ ਵੀ ਅਗਰ ਪੇਪਰ ਵਰਕ ਦੇ ਵਿੱਚ ਕੋਈ ਗਲਤ ਹੋਇਆ ਤੇ ਜਿਹੜਾ ਨੋਟਿਸ ਆ, ਅਸੀਂ ਉਹਨੂੰ ਇੱਕ ਨੋਟਿਸ ਹੋਰ ਕਰਾਂਗੇ। ਅਗਰ ਉਹ ਆਪਣੀ ਕੰਸਟਰਕਸ਼ਨ ਨੂੰ ਠੀਕ ਨਹੀਂ ਕਰਦਾ ਤੇ ਜਿਹੜਾ ਲੀਗਲ ਐਕਸ਼ਨ ਸਰਕਾਰ ਨੂੰ ਬਣਦਾ, ਅਸੀਂ ਭੇਜਾਂਗੇ, ਕੋਰਟ 'ਚੋਂ ਵੀ ਭੇਜਾਂਗੇ ਤੇ ਸਰਕਾਰ ਨੂੰ ਵੀ ਲਿਖ ਕੇ ਦੇਵਾਂਗੇ।
ਜੀ, ਧੰਨਵਾਦ ਸਰ। ਤੁਸੀਂ ਦੇਖਿਆ ਕਿ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਜਿਹੜੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਤੇ ਜਿਹੜਾ ਟਾਇਲਾਂ ਦਾ ਇਹ ਮੁੱਦਾ ਸੀ, ਉਸ ਨੂੰ ਲੈ ਕੇ ਵੀ ਸਵਾਲ ਜਵਾਬ ਕੀਤੇ ਗਏ। ਤੇ ਜ਼ਰੂਰ ਹੀ ਤੁਸੀਂ ਦੇਖਿਆ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਚੰਡੀਗੜ੍ਹ ਵਿਖੇ ਸੀ ਬੀਤੇ ਦਿਨ ਤੇ ਉਹਨਾਂ ਨੂੰ ਇਸ ਗੱਲ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ। ਤਾਂ ਬਿਲਕੁਲ ਹੀ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਅਜਿਹਾ ਕੁਝ ਹੋ ਜਾਏ ਟਰਸਟ ਦੇ ਵਿੱਚ ਤੇ ਸਟਾਫ ਦੇ ਵੱਲੋਂ ਜਿਹੜੇ ਚੇਅਰਮੈਨ ਨੇ ਉਹਨਾਂ ਨੂੰ ਹੀ ਇਸ ਬਾਬਤ ਜਾਣਕਾਰ ਨਾ ਕਰਵਾਇਆ ਜਾਏ, ਜਾਂ ਫਿਰ ਸਵੇਰ ਦੇ ਵੇਲੇ ਵੀ ਜਿਸ ਵੇਲੇ ਜਿਹੜੇ ਚੇਅਰਮੈਨ ਨੇ ਜਿਸ ਵੇਲੇ ਦਾਖਲ ਹੋਏ ਤਾਂ ਉਹਨਾਂ ਦੇ ਵੱਲੋਂ ਦੇਖਿਆ ਗਿਆ ਹੋਏਗਾ ਕਿ ਕੁਝ ਕੰਮ ਕੀਤਾ ਜਾ ਰਿਹਾ, ਤਾਂ ਉਹਨਾਂ ਦੇ ਵੱਲੋਂ ਇਸ ਬਾਬਤ ਕੋਈ ਵੀ ਜਾਣਕਾਰੀ ਲੈਣੀ ਜਿਹੜੀ ਹੈ ਜ਼ਰੂਰੀ ਨਹੀਂ ਸਮਝੀ ਗਈ। ਤਾਂ ਜ਼ਰੂਰ ਹੀ ਤੁਸੀਂ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਲਾਪਰਵਾਹੀ ਠੇਕੇਦਾਰ ਦੀ ਵੀ ਜਿਹੜੀ ਇਸ ਵਿਚਾਲੇ ਨਜ਼ਰ ਆਈ। ਤਾਂ ਹੁਣ ਕੀ ਕੁਝ ਐਕਸ਼ਨ ਜਿਹੜਾ ਉਹਨਾਂ ਦੇ ਵੱਲੋਂ ਲਿੱਤਾ ਜਾਏਗਾ, ਇਹ ਦੇਖਣਾ ਹੋਵੇਗਾ।